ਭਾਜੀ ਸਾਡਾ ਜਿਹੜਾ ਰਵਾਬ ਹੈ ਇੱਥੇ ਕਮੇਟੀ ਉਹ ਸਾਡੇ ਨਾਲ ਕਰਦਾ ਜੀ ਕੁੱਟ ਮਾਰ ਆਣ ਕੇ ਕਮਰੇਾਂ 'ਚ ਹੁੰਡੇ ਲਾ ਕੇ ਭਾਜੀ ਅੰਦਰ ਘੋੜਦਾ ਇਹ ਬੰਦੇ ਨੂੰ ਇੱਕ ਇਕੱਲੇ ਇਕੱਲੇ ਜਾਣੇ 18 ਘੰਟੇ ਦੀ ਕੰਮ ਕਰਦੇ ਉਹ ਕਹਿੰਦਾ 18 ਨਹੀਂ ਤੁਸੀਂ 24 24 ਘੰਟੇ ਕਰੋ ਕੰਮ ਤੇ ਮੈਨੂੰ ਆਰਡਰ ਦਾ ਮਤਲਬ ਹੈ ਜੀ ਚਾਹੀਏ ਕਿ ਮੇਰੋ ਆਹ ਦਿੰਦਾ ਨਾਂ ਦਾ ਰੋਟੀ ਕਹਿੰਦੇ ਆ ਟਾਈਮ ਨਾਲ ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ ਤੋਂ ਬਾਹਰ ਕੱਢ ਕੇ ਤੁਹਾਡੇ ਤੇ ਮੈਂ ਕੇਸ ਕਰਨਾ ਜੀ ਇਹ ਕਹਿੰਦਾ 5 500 ਰੁਪਈਆ ਦਿਓ ਫੇਰ 500 ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਬਾਪਸ ਹੁਣ 500 ਕਿੱਥੋਂ ਲਿਆਈਏ ਅਸੀਂ ਅਸੀਂ ਇੱਥੇ ਤੱਪੜ ਰੂਲੇ ਉਪੇ ਸਾਡੇ ਆਪੂ ਛਕਲਾ ਦੇਖ ਲਓ ਸਾਡੀਆਂ ਸੁੱਕ ਗਈਆਂ ਹੀ ਆ ਗਏ ਬੁਰਾ ਹਾਲ ਹੋਇਆ ਸਾਡਾ ਇਹ ਸਸੀ ਘਾਲ ਜੀ ਇਹ ਸਸੀ ਘਾਲ ਜੀ ਹਾਂ ਬਾਜੀ ਅਸੀਂ ਹੈਗੇ ਗਗਨ ਜੀ ਠੀਕ ਹੈ ਜੀ ਸਾਡਾ ਏਜੰਟ ਹੈਗਾ ਗਗਨ ਚੱਬਿਆਲ ਸੈਣੀ ਜੀ ਗਗਨ ਐਂਟਰਪ੍ਰਾਈਜ਼ ਦੁਕਾਨ ਹੈ ਠੀਕ ਹੈ ਜੀ ਤੇ ਬਾਜੀ ਸਾਡਾ ਜਿਹੜਾ ਰਵਾਬ ਹੈ ਇੱਥੇ ਕਵੈਤੀ ਉਹ ਸਾਡੇ ਨਾਲ ਕਰਦਾ ਜੀ ਕੁੱਟ ਮਾਰ ਆਣ ਕੇ ਕੰਮ ਰਿਆਂ ਜੀ 18 18 ਘੰਟੇ ਕੰਮ ਕਰਦੇ ਆ 18 ਘੰਟੇ ਦੀ ਕੰਮ ਕਰਦੇ ਉਹ ਕਹਿੰਦਾ 18 ਨਹੀਂ ਤੁਸੀਂ 24 24 ਘੰਟੇ ਕਰੋ ਕੰਮ ਕਿ ਮੈਨੂੰ ਆਰਡਰ ਦਾ ਮਤਲਬ ਆ ਜੀ ਚਾਹੇ ਘੇ ਮਰੋ ਕਾ ਦਿੰਦਾ ਨਾ ਦੀ ਰੋਟੀ ਕਹਿੰਦੇ ਆ ਨਾ ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ ਤੋਂ ਬਾਹਰ ਕੱਢ ਕੇ ਤੁਹਾਡੇ ਤੇ ਮੈਂ ਕੇਸ ਕਰਨਾ ਜੀ ਠੀਕ ਆ ਭਾਜੀ ਤੇ ਭਾਜੀ ਅਸੀਂ ਆ ਗਏ ਇੱਥੇ ਫਸੇ ਹੋ ਬਹੁਤ ਕਸੂਤੇ ਜੀ ਠੀਕ ਆ ਜੀ ਨਾ ਦੀ ਕਿਤੇ ਜਾਣ ਜੋਗੇ ਨਾ ਦੇ ਜੀ ਦੁਆ ਕਰਨ ਲੋਗੇ ਠੀਕ ਆ ਜੀ ਕਹਿੰਦਾ 5 500 ਰੁਪਈਆ ਦਿਓ ਫੇ 500 ਕਿਹੜੀ ਦੇ ਰਹਿਓ ਕਾ ਇੰਡੀਆ ਜਾਓ ਬਾਪਸ ਹੁਣ 500 ਕਿੱਥੋਂ ਲਿਆਈਏ ਅਸੀਂ ਭਾਈ ਧੰਨ ਦਾ ਨੇ ਤਾਂ ਇੱਦਾਂ ਕੀਤੀ ਸਾਡੇ ਨਾਲ ਏਜੰਟ ਨੇ 2-2 ਲੱਖ ਰੁਪਈਆ ਲੈ ਕੇ ਅਸੀਂ ਤਾਂ ਇੱਥੇ ਤੱਪੜ ਰੂਲੇ ਉਪੇ ਸਾਡੇ ਆਪ ਸ਼ਕਲਾ ਦੇਖ ਲਓ ਸਾਡੀਆਂ ਸੁੱਕ ਗਈਆਂ ਹੀ ਆ ਕੇ ਬੁਰਾ ਹਾਲ ਹੋਇਆ ਸਾਡਾ ਭਾਈ 2 ਲੱਖ ਲੈ ਗਿੱਤੀ ਆ ਅਸੀਂ ਏਜੰਟ ਨੂੰ ਠੀਕ ਹੈ ਜੀ ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ ਹੈ کاروبار ਆਪਣਾ ਚਲਾਇ ਜਾਂਦਾ ਜੀ ਐਦਾ ਬੰਦੇ ਪਾ ਕੇ 2-2 ਲੱਖ ਰੁਪਏ ਲਈ ਜਾਂਦਾ 1.5 ਲੱਖ ਇੱਥੇ ਮੰਗੀ ਜਾਂਦੇ ਕਿੱਥੋਂ ਅਸੀਂ ਕਰਦੀ ਆ ਜੀ ਸਾਰੇ ਨਵੇਂ ਆ ਤਾਂ ਗਾਹ ਨਹੀਂ ਮਿਲੀ ਜੀ 5 ਮਹੀਨੇ ਹੋ ਗਏ ਸਾਨੂੰ ਆਇਆ ਨੂੰ ਇੱਥੇ ਸਾਨੂੰ ਇੱਕ ਪੰਜ ਨਹੀਂ ਦਿੱਤੀ ਇਹ ਨਹੀਂ ਫੁੱਲ ਜੀ ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬੱਸ ਕਹਿੰਦੇ ਠੀਕ ਆ ਕਹਿੰਦੇ ਇੰਨੇ ਕਿਥੋਂ ਕਰਦੀ 18 ਘੰਟੇ ਲਾ ਕੇ ਅਸੀਂ ਡਿਲੀਵਰੀ ਚ ਡਿਲੀਵਰੀ ਚ ਆਰਡਰ ਨਹੀਂ ਪੂਰੇ ਹੁੰਦੇ ਆ ਕੇ ਚਪੇੜਾ ਮਾਰਦਾ ਫਿਰ ਕੁੱਟਦਾ ਆ ਹੁੰਡੇ ਲਾ ਕੇ ਭਾਜੀ ਅੰਦਰ ਕੁੱਟਦਾ ਜੀ ਬੰਦੇ ਨੂੰ ਇੱਕ ਇਕੱਲੇ ਇਕੱਲੇ ਨਹੀਂ ਜਾਣੇ ਜੀ ਕੀ ਕਰੀਏ ਭਾਈ ਤੁਹਾਨੂੰ ਦੱਸੋ ਜੀ ਹੁਣ ਸ਼ੈਸ਼ਨ ਸਾਡੀ ਸੁਣੇ ਤੇ ਜਿਹੜਾ ਏਜੰਟਾ ਚੱਬੇ ਵਾਲ ਤੋਂ ਖਾਲਸਾ ਕਾਲਜ ਦੇ ਨਾਲ ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸ਼ੈਸ਼ਨ ਨੂੰ ਸਾਡੀ ਬੇਨਤੀ ਆ ਅਸੀਂ ਇੱਥੇ ਫਸਿਓ ਆ ਸਾਡੇ ਤੋਂ 18-18 ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ 18 ਘੰਟੇ ਡਿਲੀਵਰੀ ਚਾਸੀਂ ਫੂਡ ਡਿਲੀਵਰੀ ਉਹਦੇ ਚਾ ਉਹ ਚ ਨਹੀਂ ਆਰਡਰ ਪੈਂਦੀ ਤਾਂ ਅਸੀਂ ਕੀ ਕਰੀਏ ਹੁਣ ਤੇ ਏਜੰਟ ਤਾਂ ਪੈਸੇ ਲੈ ਕੇ ਵਿਲਾ ਹੋ ਗਿਆ ਹਲਦਾਇਰ ਹੈ ਜੀ ਕੰਪਨੀ ਦਾ ਠੀਕ ਹੈ ਜੀ ਨਾ ਕੋਈ ਇੱਥੇ ਆਇਓ ਤੇ ਨਾ ਕੋਈ ਫਸਿਓ ਜੀ ਇਦਾਂ ਦੇ ਏਜੰਟਾਂ ਕੋ ਅੱਥੇ ਇਹ ਸਲਾਹ ਦਿੰਨੇ ਆ ਜੀ ਸਾਰਿਆਂ ਨੂੰ ਇਹ ਸਲਾਹ ਦਿੰਨੇ ਨਵੇਂ ਮੁੰਡੇ ਨਾ ਆਇਓ ਕੋਈ ਵੀ ਸਾਰੇ ਫਰੈਸ਼ਰ ਹੀ ਆ ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਤੇ ਕਾਰਵਾਈ ਕੀਤੀ ਜਾਵੇ ਜਿਹੜਾ ਚੱਬੇ ਵਾਲ ਤੋਂ ਆ ਏਜੰਟ ਆ ਹੋ ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ ਉਹਦਾ ਦਫਤਰ ਆ ਆਈ ਥਿੰਕ ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ ਸਾਡੀ ਸੁਣਦਾ ਨਹੀਂ ਕੰਦਾ ਮਰੋ ਪਿੱਟੋ ਜੋ ਮਰਜੀ ਕਰੋ ਮੈਨੂੰ ਨਹੀਂ ਲੋੜ ਜੋ ਤੁਸੀਂ ਪੈਸੇ ਦਿੱਤੇ ਆ ਸੰਤਾਂ ਨੂੰ ਭੇਜਤਾ ਆ ਤੇ ਸੈਸ਼ਨ ਸਾਡੇ ਤੇ ਕਾਰਵਾਈ ਇਹਨਾਂ ਤੇ ਕਰੀ ਜਾਵੇ ਸਾਡੀ ਸੈਸ਼ਨ ਸਾਡੀ ਸੁਣਾਈ ਕਰੇ ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਡੇ ਤਿੰਨਾਂ ਦੀ ਬਾਕੀ ਸਾਡੇ ਮੁੰਡੇ ਸੁੱਤੇ ਹੋ ਆ ਥੱਕ ਕੇ ਆਇਓ ਆ 14 14 ਘੰਟੇ ਲਾ ਕੇ ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਕਾਰਵਾਈ ਕੀਤੀ ਜਾਵੇ ਸਤਿ ਸ੍ਰੀ ਅਕਾਲ